ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਛੋਟੀ ਜਿਹੀ ਲਾਈਵ ਕਰਨ ਆਇਆ ਮੈਂ ਜ਼ਰੂਰ, ਜਾਣੀ ਕਿ ਕੁਛ ਕੁ ਜਿਹੜੇ ਆ ਮਤਲਬ ਗੱਲ ਕਰਨ, ਅੱਜ ਮੈਂ ਮੂਹਰੇ ਲਿਖਿਆ ਵੀ ਆ, ਜਿਹੜਾ ਮਤਲਬ ਟਾਈਟਲ ਆਪਾਂ ਲਿਖਿਆ ਆਪਣੀ ਸਾਈਡ ਵਾਲਾ, ਜਿਹੜੇ ਸਮਾਜ ਸੇਵੀ ਵਾਲਾ ਟਾਈਟਲ, ਇਹ ਆਪਾਂ ਇਹ ਤੇ ਗੱਲ ਕਰਨੀ ਸਮਾਜ ਸੇਵੀਆਂ ਦੇ ਉੱਤੇ। ਕੁਛ ਕੁ ਨਾ ਜੋ ਚੀਜ਼ਾਂ ਸਾਡੇ ਮੂਹਰੇ ਹੁਣ ਦੇਖਣ ਨੂੰ ਆਈਆਂ ਨੇ, ਮਤਲਬ ਕਿ ਜਿਹੜੀ ਆਪਾਂ ਨੇ ਇਹ ਚੀਜ਼ ਦੀ ਪੂਰੀ ਆਪਾਂ ਛਾਣਬੀਣ ਕੀਤੀ ਆ। ਪਹਿਲਾ ਸਮਾਜ ਸੇਵੀ ਤੁਹਾਡਾ ਜਿਹੜਾ Lakha sidhana, ਪਹਿਲਾ ਸਮਾਜ ਸੇਵੀ ਧਿਆਨ ਨਾਲ ਸੁਣਿਓ, ਜਿਹੜਾ Lakha sidhana, ਉਹਨੂੰ ਜਿਹੜੇ ਹੁਣ ਤੱਕ ਜਿੰਨੇ ਵੀ ਉਹਨੇ ਕੰਮ ਕੀਤੇ ਨੇ ਤੇ ਉਹ ਕਿਹੜੀ ਪਾਰਟੀ ਨਾਲ ਬੋਲ ਰਿਹਾ, ਕਿਹੜੀ ਪਾਰਟੀ ਪਿੱਛੇ ਬੋਲ ਰਿਹਾ, ਕਿਹੜੀਆਂ ਕਿਹੜੀਆਂ ਪਾਰਟੀ ਨੇ ਉਹਨੂੰ ਦਿੱਤੇ ਨੇ ਪੈਸੇ, ਇਹ ਸਾਰੇ ਹੀ ਜਨਤਾ ਦੇ ਵਿੱਚ ਉਹ ਆਪਣੇ ਜਿੰਨੇ ਵੀ ਉਹਦੇ ਅਕਾਊਂਟ ਨੇ ਹਨਾ, ਜਿੰਨੇ ਵੀ ਉਹਦੇ ਅਕਾਊਂਟ ਦੇ ਨਾਲ ਦੇ ਜਿਹੜੇ ਉਹਦੀ ਟੀਮ ਦੇ ਮੈਂਬਰ ਨੇ, ਜਿੰਨੀ ਵੀ ਸੰਗਤ ਬੈਠੀ ਆ, ਲੱਖੇ ਸਿਧਾਣੇ ਤੱਕ ਵੀਡੀਓ ਪਹੁੰਚਾਓ, ਉਹਨੂੰ ਕਹੋ ਵੀ ਲੋਕਾਂ ਦੇ ਮੂਹਰੇ ਲਿਆ ਕੇ ਆਪਣੇ ਇਕੱਲੇ ਇਕੱਲੇ ਅਕਾਊਂਟ ਦਾ ਡਿਟੇਲ ਰੱਖੇ, ਕਿਉਂਕਿ ਉਹ ਚੀਜ਼ 'ਚ ਫਰਕ ਕੀ ਪਿਆ। ਹੁਣ ਸਾਨੂੰ ਇਹ ਖਬਰ ਸਾਡੇ ਕੋਲ ਆਈ ਆ, ਇਹਨਾਂ ਨੇ ਲੱਖੇ ਸਿਧਾਣੇ ਨੇ ਬਾਦਲਾਂ ਤੋਂ ਪੈਸੇ ਫੜੇ ਨੇ ਤੇ ਕਾਂਗਰਸੀਆਂ ਤੋਂ ਪੈਸੇ ਫੜੇ ਨੇ। ਇਹ ਦੋ ਚੀਜ਼ਾਂ ਸਾਡੇ ਕੋਲ ਜਾਣੀ ਕਿ ਮੇਨ ਆਈਆਂ ਨੇ ਸੁਣਨ ਦੇ ਵਿੱਚ। ਜੇ ਤਾਂ ਇਹ ਸੱਚਾ ਹੋਊਗਾ, ਸੱਚਾ ਬਿਲਕੁਲ, ਵੀ ਕਿਉਂ ਆਈਆਂ ਨੇ ਪੈਸੇ, ਕਿੱਥੋਂ ਆਏ ਨੇ, ਕਿਵੇਂ ਆਏ ਨੇ, ਫਿਰ ਤਾਂ ਕਰੂਗਾ ਕਲੀਅਰ ਇਹ। ਫਿਰ ਦੂਜੀ ਗੱਲ ਕਰ ਲਈ ਆਪਾਂ ਭਾਨੇ ਸਿੱਧੂ ਦੀ ਗੱਲ, ਬਿਲਕੁਲ ਸੇਮ ਚੀਜ਼ ਹੀ ਉਹਦੇ ਲਈ ਵੀ ਬਿਲਕੁਲ ਸੇਮ ਆ। ਆਪਣੇ ਜਿਹੜੇ ਪਰਸਨਲ ਇਹਨਾਂ ਦੇ ਅਕਾਊਂਟ ਨੇ, ਜਿੰਨੀ ਵੀ ਸੰਗਤ ਬੈਠੀ ਆ, ਲੋਕ ਪ੍ਰੈਸ਼ਰ ਪਾਉਣ ਇਹਨਾਂ ਦੇ ਉੱਤੇ ਵੀ ਆਪਣੇ ਜਿਹੜੇ ਅਕਾਊਂਟਾਂ ਦੀ ਡਿਟੇਲ ਕੱਢ ਕੇ ਰੱਖਣ, ਕਿਵੇਂ ਇਹਨਾਂ ਨੂੰ ਮਿਲੇ ਨੇ, ਕਿੱਥੋਂ ਪੈਸੇ ਆਇਆ ਹੋ ਇਹਨਾਂ ਕੋਲ। ਫਿਰ ਟਰੈਕਟਰਾਂ ਦੀ ਗੱਲ ਕਰ ਲਓ, ਜਿਹੜੇ ਟਰੈਕਟਰ ਦਿਖਾਉਂਦੇ ਨੇ ਵੀ ਭਾਈ ਸਾਨੂੰ ਟਰੈਕਟਰ ਮਿਲਿਆ, ਉਹ ਚਾਹੇ ਭਾਨੇ ਨੂੰ ਮਿਲਿਆ ਹੋਵੇ, ਚਾਹੇ ਮਿਲਿਆ ਹੋਵੇ ਦੂਜੇ ਨੂੰ, ਲੱਖੇ ਸਿਧਾਣੇ ਨੂੰ, ਉਹਦੀ ਪੂਰੀ ਛਾਣਬੀਣ ਹੋਣੀ ਚਾਹੀਦੀ ਹੈ ਵੀ ਕਿਵੇਂ ਆਇਆ। ਫਿਰ ਤੀਜਾ ਸਮਾਜ ਸੇਵੀ ਚੱਕ ਲਓ, ਅਨਮੋਲ ਕਵਾਤਰਾ, ਜਿਹਨੇ ਆਪਣਾ ਚੈਨਲ ਵੀ ਸ਼ੁਰੂ ਕੀਤਾ ਹੋਇਆ, ਪਤਾ ਸਾਰਿਆਂ ਨੂੰ ਕਿੱਥੋਂ ਸ਼ੁਰੂ ਹੋਏ ਸੀਗੇ ਇਹ। ਧਿਆਨ ਨਾਲ ਸੁਣੋ ਮੇਰੀ ਗੱਲ, ਕਿੱਥੋਂ ਸ਼ੁਰੂ ਹੋਏ ਸੀ। ਇੱਕ ਨਾਰਮਲ ਸੇਵਾ ਕਰਨ ਨੂੰ ਲੋਕਾਂ ਵਿੱਚ ਆਪਣੇ ਆਪ ਨੂੰ ਮਸ਼ਹੂਰ ਕੀਤਾ ਇਹਨਾਂ ਨੇ, ਕਿਵੇਂ ਆਏ ਨੇ ਇਹ, ਉਹਨਾਂ ਦਾ ਵੀ ਕਰਾਓ ਚੈੱਕ ਪੂਰਾ ਸਾਰਾ ਕੁਝ, ਸਾਰਾ ਕੁਝ ਝੂਠ ਤੇ ਸੱਚ ਮੂਹਰੇ ਆ ਜਾਣਾ। ਕੌਣ ਬੰਦੇ ਇਹਨਾਂ ਨੂੰ ਸਪੋਰਟ ਕਰ ਰਹੇ ਨੇ, ਕਿਹੜੇ ਸਰਕਾਰਾਂ ਇਹਨਾਂ ਨੂੰ ਕਹਿ ਰਹੀਆਂ ਨੇ ਕੰਮ ਕਰਾਉਣ ਤੋਂ। ਸੋ ਕਹਿਣ ਦਾ ਮਤਲਬ ਮੇਰਾ, ਜਿੰਨੇ ਵੀ ਇਹ ਸਮਾਜ ਸੇਵੀ, ਜਿੰਨੇ ਵੀ ਦੀਪ ਦੇ ਨਾਂ ਦੇ ਉੱਤੇ, ਇੱਕ ਮੈਂ ਹੋਰ ਚੀਜ਼ ਐਡ ਕਰ ਦਵਾਂ, ਜਿੰਨੇ ਵੀ ਦੀਪ ਦੇ ਨਾਂ ਦੇ ਉੱਤੇ ਆਪਣੇ ਕਲੱਬ ਖੋਲੀ ਬੈਠੇ ਨੇ, ਕੋਈ ਖੋਲੀ ਬੈਠਾ Deep Sidhu sports club, Deep Sidhu charity system, ਜਿੰਨਾ ਵੀ ਇਹਨਾਂ ਨੇ ਆਪਣੀਆਂ NGO ਖੋਲੀਆਂ ਹੋਈਆਂ ਨੇ, ਇਹਨਾਂ ਦਾ ਸਾਰਿਆਂ ਦਾ ਸੰਗਤ ਪਾਵੇ ਪ੍ਰੈਸ਼ਰ ਇਹ ਚੀਜ਼ ਦੇ ਉੱਤੇ, ਜੇ ਇਹ ਸੱਚੇ ਨੇ ਕੱਢ ਕੇ ਬਾਹਰ ਲੈ ਕੇ ਆਉਣ ਵੀ ਜਿਹੜੇ ਇਹਨਾਂ ਦੇ ਆਪਣੇ ਪਰਸਨਲ ਇਹਨਾਂ ਦੇ ਅਕਾਊਂਟ ਨੇ, ਕਿਵੇਂ ਇਹਨਾਂ ਕੋਲ ਕਿੰਨਾ ਪੈਸਾ ਪਿਆ ਤੇ ਕਿੱਥੋਂ ਕਿੱਥੋਂ ਪੈਸਾ ਇਹਨਾਂ ਨੂੰ ਆਉਂਦਾ।
ਜਦ ਉਹ ਸਾਡੇ ਕੋਲ ਜੇ ਇਹ ਤੁਹਾਨੂੰ ਮੂਹਰੇ ਆ ਕੇ ਨਹੀਂ ਇਹ ਬੰਦੇ ਚੀਜ਼ਾਂ ਸ਼ੋਅ ਕਰਦੇ, ਫਿਰ ਇਹਨਾਂ ਤੇ ਕਾਰਵਾਈ ਕਰਾਵਾਂਗੇ ਆਪਾਂ ਵੀ ਸਾਨੂੰ ਆਪਣੀ ਪਰਸਨਲ ਡਿਟੇਲ ਕੱਢ ਕੇ ਦੱਸੋ ਕਿੱਥੇ ਆ, ਕਿਹੜਾ ਕੰਮ ਕਰਦੇ ਨੇ ਇਹ, ਕਿਵੇਂ ਇਹਨਾਂ ਕੋਲ ਪੈਸੇ ਆਉਂਦੇ ਨੇ। ਫੇਰ ਮੈਂ ਬਾਰ-ਬਾਰ ਤੁਹਾਨੂੰ ਕਹੀ ਜਾਂਦਾ, ਇਹਨਾਂ ਦੇ ਜਿਹੜੇ ਅਕਾਊਂਟ ਨੇ ਨਾ, ਇਹਨਾਂ ਦੇ ਪਰਸਨਲ ਅਕਾਊਂਟ ਬੈਂਕ ਵਾਲੇ, ਉਹਨਾਂ ਦੀ ਡਿਟੇਲ ਕਢਾ ਲਓ। ਸਾਡੇ ਕੋਲ ਤਾਂ ਚੀਜ਼ਾਂ ਸਾਨੂੰ ਤਾਂ ਪਤਾ ਲੱਗ ਚੁੱਕਿਆ ਵੀ ਕਿਵੇਂ ਕੰਮ ਕਰਦੇ ਨੇ ਇਹ। ਜੋ ਆਪਣੀ Punjab ਦੇ ਲੋਕ ਨੇ, Punjab ਦੀ ਸੰਗਤ ਆ, ਜੋ ਜਿੰਨੇ ਵੀ ਜਿਹੜੇ ਜਿਹੜੇ ਮੁਲਕਾਂ ਜਿੱਥੇ ਜਿੱਥੇ ਪੰਜਾਬੀ ਬੈਠੇ ਨੇ, ਉਹਨਾਂ ਮੂਹਰੇ ਸਾਰੇ ਸਬੂਤ ਆ ਜਾਣੇ ਨੇ। ਇਹਨਾਂ ਤੇ ਚੀਜ਼ ਦਾ ਪਾਓ ਪ੍ਰੈਸ਼ਰ। ਦੂਜੀ ਗੱਲ ਮੈਂ ਹੁਣ ਗੱਲ ਕਰਦਾ ਮੈਂ ਇੱਕ ਹੋਰ ਨਾਲ ਕਲੀਅਰ। ਇਸ ਟਾਈਮ ਜਿਹੜੇ ਬੰਦੇ ਆਪਣੇ ਬੈਠੇ ਨੇ ਨਾ ਬਾਰਡਰਾਂ ਦੇ ਉੱਤੇ, ਜਿਹੜੇ ਆਪਣੇ ਯੋਧੇ ਨੇ, ਕਿਸਾਨ ਜਿਹੜੇ ਆਪਣੇ ਮੋਰਚਾ ਚੱਲ ਰਿਹਾ ਉੱਥੇ, ਕਿਸਾਨੀ ਮੋਰਚਾ, ਹੁਣ ਇਹਨਾਂ ਨੂੰ ਪੁੱਛੋ ਵੀ ਜਿਹੜੇ ਤੁਸੀਂ ਕਾਲ ਦੇ ਕੇ ਲੈ ਕੇ ਆਏ ਸੀਗੇ। ਪਹਿਲੇ ਤਾਂ ਮੈਂ ਗੱਲ ਕਰੂੰਗਾ ਸਿਮਰਨਜੀਤ ਸਿੰਘ ਮਾਨ ਦੀ, ਜਿਹੜਾ ਕਹਿੰਦਾ ਸੀ ਵੀ ਮੂਹਰੇ ਹੋ ਕੇ ਮੈਂ ਟ੍ਰੇਨ ਰੋਕੂੰਗਾ। ਉਹ ਟਾਰਜਨ ਕਿੱਥੇ ਗਿਆ ਹੁਣ ਉਹ ਜਿਹੜਾ ਕਹਿੰਦਾ ਸੀ ਮੈਂ ਟ੍ਰੇਨ ਰੋਕਣੀ ਨਹੀਂ ਸੀ? ਕੋਈ ਫਰਕ ਪਿਆ? ਫੇਰ ਮੈਨੂੰ ਦੱਸੋ ਗੱਲ, ਜਿਹੜੇ ਕਹਿੰਦੇ ਨੇ ਵੀ ਜਿਹੜੇ ਅਸੀਂ ਲੋਕਾਂ ਨੂੰ ਘਰਾਂ ਚੋਂ ਕੱਢ ਕੇ ਲੈ ਕੇ ਅਸੀਂ ਬਾਰਡਰ ਤੋੜ ਕੇ ਅਸੀਂ ਦਿੱਲੀ ਪਹੁੰਚਣਾ, ਕਿੱਥੇ ਗਏ ਤੁਹਾਡੇ ਆਗੂ ਹੁਣ? ਦੱਸੋ ਮੈਨੂੰ, ਕਿੱਥੇ ਹੋਣੀ, ਕਿੱਥੇ ਲੱਖੇ ਸਿਧਾਣੇ ਹੋਣੀ, ਕਿੱਥੇ ਗਿਆ ਸੁੱਖ ਜਗਰਾਉਂ, ਕਿੱਥੇ ਗਏ ਜਿੰਨੇ ਵੀ ਤੁਹਾਡੇ ਸਮਾਜ ਸੇਵੀ ਨੇ? ਰਾਜ ਸਿੰਘ ਖਾਲਸਾ ਕਿੱਥੇ ਭੱਜ ਗਿਆ? ਸੋ ਜਿੰਨੇ ਵੀ ਇਹ ਬੰਦੇ ਨੇ ਨਾ, ਇਹਨਾਂ ਦੀ ਸਾਰੀ ਕੱਲੀ ਕੱਲੀ ਚੀਜ਼ ਦੀ ਡਿਟੇਲ ਤੇ ਕੱਲੇ ਕੱਲੀ ਚੀਜ਼ ਦੇ ਇਹਨਾਂ ਦੇ ਅਕਾਊਂਟ ਦਾ ਸਿਸਟਮ ਬਾਹਰ ਨਿਕਲਣਾ ਚਾਹੀਦਾ ਲੋਕਾਂ ਦੇ ਮੂਹਰੇ। ਆਪਣੇ ਆਪ ਇਹ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ। ਬੰਦੇ ਮੈਂ ਗਿਣਾ ਦਿੰਦਾ: Lakha sidhana ਪਹਿਲਾ, ਦੂਜਾ ਭਾਨਾ ਸਿੱਧੂ, ਤੀਜਾ ਰਾਜ ਸਿੰਘ ਖਾਲਸਾ, ਚੌਥਾ ਜਗਦੀਪ ਰੰਧਾਵਾ, ਪੰਜਵਾਂ ਆਪਣੇ ਜਿਹੜਾ ਤੁਹਾਡੇ ਅਨਮੋਲ ਕਵਾਤਰਾ। ਇਹ ਜਿਹੜੇ ਪੰਜ ਬੰਦੇ ਨੇ ਨਾ, ਪੰਜ ਬੰਦੇ ਇਹ ਮੇਨ ਜਿਹੜੇ ਆਪਣੇ ਆਪ ਨੂੰ ਆਗੂ ਕਹਿੰਦੇ ਨੇ Punjab, ਜਿਨ੍ਹਾਂ ਨੇ ਸਿਰ ਤੇ ਕਹਿੰਦਾ ਵੀ ਸਾਡੇ ਤੋਂ ਬਿਨਾਂ Punjab ਚੱਲਦਾ ਹੀ ਨਹੀਂ। ਲੱਖੇ ਉਹਨਾਂ ਦੇ ਇਹੋ ਜਿਹੇ ਹਾਲਾਤ ਹੋ ਚੁੱਕੇ ਨੇ, ਜਾ ਕੇ ਲੱਖੇ ਦੀ ਅਖੀਰਲੀ ਵੀਡੀਓ ਦੇਖ ਲਿਓ, ਉਹਨੂੰ ਉੱਤੇ ਲਿਖ ਕੇ ਪਾਉਣਾ ਪੈ ਗਿਆ ਆਪਣੇ ਪੇਜ ਦੇ ਉੱਤੇ, ਜਿੱਥੇ ਡਿਸਕ੍ਰਿਪਸ਼ਨ ਲਿਖਦੇ ਨੇ ਉੱਪਰਲੀ ਸਾਈਡ ਵਾਲੀ, ਵੀ ਮੈਂ Punjab ਦਾ ਯੋਧਾ ਲੱਖਾ ਸਿੰਘ, ਦੇਖੋ ਕੁੜੀਆਂ ਦੇ ਘਰ ਕਿਵੇਂ ਵਸਾ ਰਿਹਾ। ਫੇਰ ਮੈਂ ਇੱਕ ਗੱਲ ਹੋਰ ਇੱਥੇ ਹੋਰ ਐਡ ਕਰਾ ਦਵਾਂ। ਮੈਂ ਉਦੋਂ ਇੱਕ ਵੀਡੀਓ ਲਾਈਵ ਦੇ ਵਿੱਚ ਇੱਕ ਗੱਲ ਕਹੀ ਸੀ ਵੀ ਇਹਨਾਂ ਤੋਂ ਇੱਕ ਪੇਜ ਦੇ ਉੱਤੇ ਨਾ ਅਸਟਾਮ ਲੈ ਕੇ ਸਾਈਨ ਕਰਾ ਲਓ ਇਹਨਾਂ ਸਾਰਿਆਂ ਤੋਂ ਵੀ ਕੀ ਇਹ ਵਾਕਈ ਸਹਿਮਤ ਨੇ ਵੀ ਜਿਹੜੇ ਬੰਦੀ ਸਿੰਘ ਉਹ ਬਾਹਰ ਆਉਣ, ਉਹ ਵੀ ਇਹਨਾਂ ਤੋਂ ਕਰਾਓ। ਬੰਦੇ ਗਿਣ ਸੁਣ ਲਓ ਕਿਹੜੇ ਕਿਹੜੇ ਨੇ: ਸਿਮਰਨਜੀਤ ਸਿੰਘ ਮਾਨ, ਸੁਖਪਾਲ ਖਹਿਰਾ, Lakha sidhana, ਭਾਨਾ ਸਿੱਧੂ, ਰਾਜ ਸਿੰਘ ਖਾਲਸਾ। ਇਹ ਜਿੰਨੇ ਵੀ ਬੰਦੇ ਨੇ ਇਹਨਾਂ ਦੀ ਟੀਮ ਦੇ, ਜਿਹੜੇ ਕਹਿੰਦੇ ਵੀ ਸਾਡੀ ਟੀਮ ਦੇ ਬੰਦੇ ਨੇ ਇਹ, ਇਹਨਾਂ ਤੋਂ ਸਾਈਨ ਕਰਾ ਲਓ ਵੀ ਤੁਸੀਂ ਵਾਕਈ ਚਾਹੁੰਦੇ ਹੋ ਵੀ ਬੰਦੀ ਸਿੰਘ ਬਾਹਰ ਆਉਣ।
ਇਹ ਪੁੱਛੋ ਇਹਨਾਂ ਤੋਂ। ਫਿਰ ਉਸ ਤੋਂ ਬਾਅਦ ਜਿਹੜਾ ਇੱਕ ਮੈਨੂੰ ਹੋਰ ਮੇਰੇ ਬੰਦਾ ਯਾਦ ਆ ਗਿਆ, ਹੁਣ ਮੈਂ ਉਹ ਵੀ ਗੱਲ ਉਹਦੀ ਕਰ ਲਈਏ, ਜਿਹੜਾ ਕਹਿੰਦਾ ਸੀਗਾ ਭਾਨੇ ਦੇ ਪਿੰਡ ਦਾ ਸਰਪੰਚ, ਕੀ ਨਾਂ ਉਹਦਾ, ਸਰਬਜੀਤ ਸਿੰਘ, ਪਤਾ ਨਹੀਂ ਸ਼ਾਇਦ ਇੱਕ ਕੋਈ ਨਾਂ ਉਹਦਾ, ਉਹ ਯੋਧਾ ਕਿੱਥੇ ਗਿਆ ਹੁਣ ਉਹ? ਮੈਂ ਤਾਂ ਕਦੇ ਅੰਦੋਲਨ 'ਚ ਦੇਖਿਆ ਹੀ ਨਹੀਂ ਉਹ ਬੰਦਾ, ਜਿਹੜਾ ਬੈਠ ਕੇ ਭਾਨੇ ਨੂੰ ਕਹਿੰਦਾ ਸੀਗਾ ਵੀ ਇਹਨਾਂ ਲੋਕਾਂ ਨੂੰ ਕਹਿ ਵੀ ਮੈਨੂੰ ਫੋਲੋ ਕਰ ਲੈਣ। ਆਪਣਾ ਪੇਜ ਬਣਾ ਲਿਆ ਉਹਨੇ ਪਤੰਦਰ ਨੇ, ਫੋਲੋਅਰ ਇਕੱਠੇ ਕਰੀ ਬੈਠਾ ਅੱਜ ਉਹ। ਕਿੱਥੇ ਗਿਆ ਯੋਧਾ ਹੁਣ ਤੁਹਾਡੇ ਇਹਨਾਂ ਦਾ? ਉਹ ਵੀ ਪੁੱਛੋ ਇਹਨਾਂ ਨੂੰ। ਇਹ ਜਿੰਨੇ ਵੀ ਆਗੂ ਅੱਜ ਦੇ ਟਾਈਮ 'ਚ ਆਪਣੇ ਕੋਲ, ਤੁਹਾਡੇ ਨਾ Punjab ਵਾਲਿਆਂ ਕੋਲ ਇਹ ਚੀਜ਼ ਟਾਈਮ ਹੈ ਇਹਨਾਂ ਨੂੰ ਪੁੱਛਣ ਦਾ ਵੀ ਦੱਸੋ ਭਾਈ ਸਾਨੂੰ ਇਹ ਚੀਜ਼ ਦਾ ਕੀ ਮਤਲਬ ਬਣਦਾ। ਸੋ ਜਿੰਨੀਆਂ ਵੀ ਚੀਜ਼ਾਂ ਨੇ ਇਹ ਜਨਤਾ ਦੇ ਮੂਹਰੇ, ਸੰਗਤ ਦੇ ਮੂਹਰੇ ਆਉਣੀਆਂ ਬਹੁਤ ਜ਼ਿਆਦਾ ਜ਼ਰੂਰੀ ਨੇ। ਉਸੇ ਟਾਈਮ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਜਾਣਾ। ਇੱਕ ਜਿਹੜੇ ਕਹਿ ਰਹੇ ਨੇ ਜੀ ਟਰੈਕਟਰ ਸਾਨੂੰ ਸਨਮਾਨ ਤੌਰ ਤੇ ਮਿਲਿਆ, ਕਿੱਥੋਂ ਆਇਆ ਟਰੈਕਟਰ, ਕਿਵੇਂ ਉਹ ਪੈਸਾ ਆਇਆ, ਕਿਹੜੇ ਪਿੰਡ ਵਾਲਿਆਂ ਨੇ ਦਿੱਤਾ, ਕਿਵੇਂ ਪੈਸੇ ਇਕੱਠੇ ਹੋਏ, ਇਹ ਚੀਜ਼ਾਂ ਸਾਰੀਆਂ ਹੀ ਪੁੱਛਣ ਵਾਲੀਆਂ ਨੇ। ਇਹਨਾਂ ਨੂੰ ਹੀ ਕਿਉਂ ਟਰੈਕਟਰ ਸਨਮਾਨਿਤ ਦਿੱਤੇ ਜਾਂਦੇ ਨੇ? ਜਿੰਨਾ ਵੀ ਸੰਗਤ ਦਾ ਬਾਹਰੋਂ ਫੰਡਿੰਗ, ਦਸੇ ਨੌਂ ਦੀ ਕਿਰਤ ਕਮਾਈ ਉਹਨਾਂ ਕੋਲ ਪਹੁੰਚਦੀ ਆ, ਇਹ ਵੀਡੀਓ ਦਿਖਾ ਦਿਖਾ ਕੇ ਲੋਕਾਂ ਨੂੰ ਇਮੋਸ਼ਨਲ ਕਰਦੇ ਨੇ ਵੀ ਆਹ ਦੇਖੋ ਜੀ ਭਾਈ ਅਸੀਂ ਕੁੜੀਆਂ ਦੇ ਵਿਆਹ ਕਰਨੇ ਨੇ, ਆਹ ਦੇਖੋ ਜੀ ਭਾਈ ਅਸੀਂ ਜਿਵੇਂ ਕਹਿੰਦੇ ਨੇ ਵੀ ਆਹ ਜਵਾਕਾਂ ਦੀ ਪੜ੍ਹਾਈ ਦੀ ਸੀ ਦੇਣੀ ਆ, ਫੀਸ ਦੇਣੀ ਆ। ਇਹਨਾਂ ਨੂੰ ਪੁੱਛੋ ਵੀ ਕਿੱਥੇ ਕਿੱਥੇ, ਕਦੋਂ ਕਦੋਂ, ਕਿੰਨੇ ਕਿੰਨੇ, ਕਿੱਥੇ ਕਿੱਥੇ ਖਰਚਿਆ ਇਹਨਾਂ ਨੇ ਪੈਸਾ। ਇਹ ਗੱਲ ਅਮਰੀਕਾ ਵੱਲੋਂ ਵੀ ਤੁਰੀ ਹੋਈ ਗੱਲ ਇਹ ਵੀ ਲੱਖੇ ਨੂੰ ਫੰਡਿੰਗ ਦੇ ਪੈਸੇ ਪਹੁੰਚੇ ਹੋਏ ਨੇ, ਕਿਹਨੇ ਭੇਜੇ ਨੇ ਉਹ, ਇਹਨਾਂ ਦੇ ਅਕਾਊਂਟ ਚੈੱਕ ਕਰਾਓ, ਸਾਰਾ ਕੁਝ ਕਲੀਅਰ ਹੋ ਜਾਣਾ। ਸੋ ਇੰਨੀ ਕੁ ਮੈਂ ਗੱਲ ਕਹਿਣੀ ਸੀ, ਕਿਉਂਕਿ ਸਾਡੇ ਕੋਲ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਸੀਂ ਹੋ ਸਕਦਾ ਵੀ ਸ਼ਾਇਦ ਪ੍ਰੂਫ ਵੀ ਦੇ ਦਈਏ ਨਾਲ, ਜਿਹੜੇ ਟੌਪਿਕ ਤੇ ਗੱਲ ਚੱਲ ਰਹੀ ਹੈ ਇਸ ਟਾਈਮ, ਹੋ ਸਕਦਾ ਪ੍ਰੂਫ ਵੀ ਨਾਲ ਆਪਣੇ ਕੋਲ ਪਹੁੰਚ ਜਾਣ। ਪਰ ਮੈਂ ਇਹੀ ਗੱਲ ਦੁਬਾਰਾ ਚ ਫੇਰ ਕਹਿੰਦਾ ਵੀ ਜੇ ਅਸੀਂ ਪ੍ਰੂਫ ਤੁਹਾਨੂੰ ਦਿਖਾਉਣੇ ਨੇ, ਕਮ ਸੇ ਕਮ ਇਹਨਾਂ ਨੂੰ ਖੜਾ ਕੇ ਪੁੱਛੋ ਵੀ ਜੇ ਤੁਸੀਂ ਸੱਚੇ ਹੋ, ਜੇ ਤੁਸੀਂ ਸੱਚੇ ਹੋ ਨਾ, ਅੱਜ ਤੱਕ ਹਰੇਕ ਸਵਾਲਾਂ ਦੇ ਜਵਾਬ ਦੇਣ ਤੋਂ ਭੱਜੇ ਨੇ ਆਪਣੇ। ਇੱਕ ਵੀ ਬੰਦਾ ਇਹਨਾਂ ਨੂੰ ਚੱਕ ਲਿਆਓ, ਲੱਖਾ ਚੱਕ ਲਿਆਓ, ਭਾਨਾ ਚੱਕ ਲਿਆਓ, ਕੋਈ ਵੀ ਚੱਕ ਲਿਆਓ, ਉਹਨਾਂ ਟੀਮ ਦਾ ਬੰਦਾ ਕੋਈ ਵੀ, ਇਹ ਭੱਜਦੇ ਨੇ ਸਵਾਲਾਂ ਜਵਾਬ ਦੇਣ ਤੋਂ। ਕਿਉਂ ਭੱਜਦੇ ਨੇ? ਇਹਦਾ ਮਤਲਬ ਕੋਈ ਨਾ ਕੋਈ ਚੱਕਰ ਹੈਗਾ। ਇਹਨਾਂ ਨੂੰ ਪੁੱਛ ਲਓ, ਫੋਨ ਇਹਨਾਂ ਨੂੰ ਕਰ ਲਓ ਵੀ ਭਾਈ ਦੱਸੋ, ਆਹ ਚੀਜ਼ਾਂ ਮੂਹਰੇ ਕੱਢ ਕੇ ਲੈ ਕੇ ਆਓ, ਫੇਰ ਅਸੀਂ ਤੁਹਾਡੇ ਤੇ ਯਕੀਨ ਕਰਾਂਗੇ। ਸੋ ਇੰਨੀ ਕੁ ਗੱਲ ਮੈਂ ਕਰਨੀ ਸੀ। ਜਰੂਰ ਗਾਹਾਂ ਵਾਲੀ ਲਾਈਵ ਦੇ ਵਿੱਚ ਤੁਹਾਨੂੰ ਹੋਰ ਨਵੀਂ ਚੀਜ਼ ਦਿਖਾਵਾਂਗੇ ਅਸੀਂ। ਮਿਲਦੇ ਹਾਂ ਗਾਹਾਂ ਵਾਲੀ ਲਾਈਵ ਦੇ ਵਿੱਚ। ਚੰਗਾ ਜੀ, ਸਤਿ ਸ਼੍ਰੀ ਅਕਾਲ।